ਸਵਰਗ ਹੈ ਧਰਤੀ ਦਾ, ਬਹੁਤ ਸੋਹਣਾ ਲੱਗਦਾ ਹੈ। ਅਰਦਾਸ ਲੈ ਕੇ ਆਈਦਾ ਹੈ ਤੇ ਕਿਰਪਾ ਹੁੰਦੀ ਹੈ।
ਇੰਨੀ ਸ਼ਾਂਤੀ ਮਿਲਦੀ ਹੈ, ਬੰਦਾ ਇੰਝ ਕਹਿੰਦਾ ਵੀ ਸਭ ਕੁਛ ਹੀ ਪਾ ਲਿਆ ਇੱਥੇ ਆ ਕੇ। ਮੈਂ ਤਾਂ ਤੀਸਰੀ ਚੌਥੀ ਵਾਰ ਆਈ ਹਾਂ ਔਰ ਇੰਨਾ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ।
ਸਾਨੂੰ ਸਭ ਕੁਝ ਦਿੱਤਾ ਹੋਇਆ ਤਾਂ ਹੀ ਅਸੀਂ ਆਏ ਹਾਂ ਤੇ ਅਸੀਂ ਵੀ ਜੇ ਇੱਛਾ ਕੋ ਮੰਗਾਂਗੇ, ਉਹ ਸਾਨੂੰ ਮਿਲਦੀ ਹੈ।
ਜੀ, ਬਹੁਤ ਕੁਛ ਮਿਲਦਾ ਹੈ ਇੱਥੇ ਆ ਕੇ। ਜਿਹੜਾ ਕੁਛ ਮਨ ਦੀ ਸ਼ਰਧਾ ਹੁੰਦੀ, ਬੰਦਾ ਸੱਚੇ ਮਨ ਨਾਲ ਆਵੇ ਨਾ, ਸਾਰਾ ਕੁਛ ਮਿਲਦਾ ਇੱਥੇ।
ਕਿੰਨ ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ ਨਹੀਂ, ਬਹੁਤ ਵਾਰੀ ਆਏ ਹੋਏ ਹਾਂ।
ਉਹ ਕੀ ਕਹਿਣਾ ਚਾਹੋਗੇ ਸੰਗਤ ਨੂੰ, ਕਿਉਂਕਿ ਕਾਫੀ ਦੇਖਿਆ ਜਾਂਦਾ ਕਿ ਇੱਥੇ ਆ ਕੇ ਫੋਟੋਆਂ ਤੱਕ ਹੀ ਸੀਮਤ ਰਹਿ ਜਾਂਦਾ।
ਫੋਟੋਜ਼ ਨਾਲ ਸਿਰਫ ਇੱਕ ਮੈਮਰੀ ਕ੍ਰੀਏਟ ਹੁੰਦੀ ਹੈ। ਜਦੋਂ ਅੱਖਾਂ ਬੰਦ ਕਰਕੇ ਦੇਖਦੇ ਤਾਂ ਪੂਰੀ ਜ਼ਿੰਦਗੀ ਵਾਸਤੇ ਇੱਕ ਛਵੀ ਛਪ ਜਾਂਦੀ ਹੈ। ਫੋਟੋਜ਼ ਨਾਲੋਂ ਕੁਛ ਨਹੀਂ ਹੁੰਦਾ।
ਮੈਨੂੰ ਤਾਂ ਇਹ ਲੱਗਦਾ ਹੈ ਨਾਨਕ ਬਾਬਾ ਜੀ ਦੀ ਨਗਰੀ ਵਿੱਚ ਆ ਕੇ ਨਾ, ਨਾਨਕ ਦੀ ਵਿੱਚ, ਮੈਨੂੰ ਤਾਂ ਇਹ ਮਤਲਬ ਆਪਣੇ ਆਪ ਹੀ ਅੰਦਰੋਂ ਕੁਛ ਮਹਿਸੂਸ ਜਿਹਾ ਹੁੰਦਾ ਹੈ ਬਈ ਮਾਲਕ ਦੇ ਨਾਲ ਜੁੜ ਗਿਆ ਬੰਦਾ।
ਤੁਸੀਂ ਇੱਥੇ ਆਓ ਤਾਂ ਤੁਸੀਂ ਅੰਦਰ ਬਾਓ, ਤੁਸੀਂ ਅੰਦਰ ਬਹਿਣਾ ਚਾਹੀਦਾ ਤੁਹਾਨੂੰ। ਜਿਹੜੇ ਵੀ ਸ਼ਬਦ ਹੋ ਰਹੇ ਨੇ, ਪਾਠ ਚੱਲ ਰਿਹਾ, ਉਹ ਬਹਿ ਕੇ ਤੁਸੀਂ ਅੱਧਾ ਘੰਟਾ, ਪੌਣਾ ਘੰਟਾ ਇੱਥੇ ਬਾਓ ਤੇ ਫਿਰ ਤੁਸੀਂ ਬਾਅਦ ਵਿੱਚ ਜਾਓ। ਅਸੀਂ ਬੈਂਗਲੌਰ ਤੋਂ ਆਏ ਹਾਂ, ਰਾਈਟ? ਤੇ ਫਿਰ ਇੱਥੇ ਆ ਕੇ ਨਾ, like you you get that spirituality and all those things, so it, it's very nice you come here, you sit inside, ਉਹ ਵਧੀਆ ਲੱਗਦਾ ਹੈ। ਮਤਲਬ ਮੈਨੂੰ ਇੱਕ ਸਾਲ ਤੋਂ ਬਾਅਦ ਹੈ ਨਾ ਤੇ ਇਮੋਸ਼ਨਲ ਵੀ ਹੋ ਜਾਂਦਾ ਤੇ it's very nice. ਤੁਸੀਂ ਜਦ ਵੀ ਆਓ, ਅੰਦਰ ਬੈਠੋ, ਪਾਠ ਸੁਣੋ, ਕੀਰਤਨ ਸੁਣੋ ਤੇ ਮਹਾਰਾਜ ਦੀ ਆਸ਼ੀਰਵਾਦ ਲੈ ਕੇ ਫਿਰ ਉੱਥੇ।
ਜਦੋਂ ਅੱਖਾਂ ਬੰਦ ਕਰਕੇ ਅੰਦਰ ਬੈਠਦੇ ਤਾਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ, ਕੀ ਮਹਿਸੂਸ ਹੁੰਦਾ?
ਉਹ ਤਾਂ ਫਿਰ ਤੁਸੀਂ ਕਹਿ ਵੀ ਨਹੀਂ ਸਕਦੇ, ਉਹ ਤਾਂ ਲਫ਼ਜ਼ ਹੀ ਨਹੀਂ ਕਹਿ ਸਕਦੇ ਤੁਸੀਂ, ਬਸ ਤੁਸੀਂ ਉਹਨਾਂ ਦੇ ਨਾਲ ਬਸ ਬਹਿ ਜਾਂਦੇ ਤੁਸੀਂ।
ਇੱਥੇ ਮਾਨਵਤਾ ਦੀ ਜਿੰਨੀ ਸੇਵਾ ਹੋ ਰਹੀ ਹੈ, ਬੰਦੇ ਨੂੰ ਕੋਈ ਉੱਚ ਨੀਚ ਦਾ ਕੋਈ ਕਿਸੇ ਤਰ੍ਹਾਂ ਭੇਦਭਾਵ ਤੇ ਇੰਨੀ ਮਤਲਬ ਸਾਰੇ ਸੇਵਾ ਕਰਦੇ ਨੇ, ਛੋਟੇ ਵੱਡੇ, ਅਮੀਰ ਗਰੀਬ, ਕਿਸੇ ਤਰ੍ਹਾਂ ਦੇ ਸਾਰੇ ਹੀ। ਇੰਝ ਨਹੀਂ ਵੀ ਕੋਈ ਗਰੀਬਾਂ ਦੀ ਹੈ ਜਾਂ ਅਮੀਰਾਂ ਦੀ ਹੈ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਇੱਥੇ।
ਲੋਕਾਂ ਨੇ ਪਿਕਨਿਕ ਸਪੋਟ ਬਣਾਤਾ ਵਾ। ਜੇ ਮਨਾ ਕਰੋ ਕਿਸੇ ਨੂੰ ਤੇ ਉਹ ਹਟਦੇ ਨਹੀਂ ਹਲੇ। ਕਿਉਂ ਅੱਗੋਂ ਗੱਲ ਗੱਲ ਲਾਤੋਂ ਉੱਚੀ ਕੌਣ ਰੋਕਣਾ ਸਾਨੂੰ, ਅਸੀਂ ਨਹੀਂ ਰੁਕਦੇ, ਅਸੀਂ ਜੋ ਮਰਜ਼ੀ ਕਰੀਏ।
ਔਰ ਐਸਜੀਪੀਸੀ ਵੱਲੋਂ ਵੀ ਕਿਹਾ ਗਿਆ ਕਿ ਵੀਡੀਓ ਜਾਂ ਫੋਟੋ ਨਹੀਂ ਕਰਨੇ ਚਾਹੀਦੇ, ਪਰ ਫਿਰ ਵੀ ਲੋਕ ਕਰਦੇ।
ਨਹੀਂ ਹਟਦੇ ਲੋਕ, ਬੜਾ ਸਮਝਾਈਦਾ, ਬੜੀ ਬੜਾ ਕਹੀਦਾ, ਕਈ ਤੇ ਲੜਨ ਤੱਕ ਜਾਂਦੇ ਆ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ ਜਦੋਂ ਆਪਾਂ ਦਰਸ਼ਨ ਦਾਰੇ ਕਰਨ ਲਈ?
ज्यादा सुकून मिलेगा भाई, गति मिलेगी, सुकून मिलेगा। अहमदाबाद से है।
ਹੂੰ ਹੂੰ ਪਹਿਲੀ ਵਾਰੀ ਆਏ ਹੋ?
पहली बार आया।
ਕਿਵੇਂ ਦਾ ਮਹਿਸੂਸ ਹੋਇਆ ਮ- ਮਨ ਨੂੰ ਸਕੂਨ ਜਦੋਂ ਦਰਸ਼ਨ ਹੀ ਕਰਦੇ ਆ ਥੱਲੇ ਉਤਰਨ ਸਾਰ?
दर्शन नहीं बुलाया इसलिए तो आए हैं।
ਕੀ ਬਾਤ ਹੈ!
ਸਾਰਾ ਅਟੂਟ ਲੰਗਰ ਹੈ, ਕਿਸੇ ਤਰ੍ਹਾਂ ਦਾ ਸਾਰੇ ਮਤਲਬ ਐਨ ਦੇਖਾ ਵੀ ਸਾਰੇ ਖੁਸ਼ ਤੇ ਔਰ ਸੰਤੁਸ਼ਟ ਵੇਖ ਰਹੇ ਨੇ।
ਸਕੂਨ ਕਿੰਨਾ ਕੁ ਮਿਲਦਾ ਜਦੋਂ ਆਪਾਂ ਅੰਦਰ ਜਾਂਦੇ ਆ, ਕਿੰਨਾ ਕੁ?
ਸਕੂਨ ਤਾਂ ਬਹੁਤ ਜ਼ਿਆਦਾ ਹੀ ਮਿਲਦਾ, ਮਤਲਬ ਐਨ ਜਿਵੇਂ ਅੱਖਾਂ ਦੇ ਵਿੱਚੋਂ ਹੰਝੂ ਹੀ ਆ ਜਾਂਦੇ ਨੇ ਵੀ ਮੈਨੂੰ ਤਾਂ ਵੀ ਜਿੰਨਾ ਮਿਲਿਆ ਹੈ, ਮੈਂ ਤਾਂ ਉਹ ਕਹਿ ਰਹੀ ਹਾਂ, ਬਾਕੀ ਤਾਂ ਆਪਦੀ ਆਪਦੀ ਭਾਵਨਾ ਔਰ ਸ਼ਰਧਾ ਹੈ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਸੋ ਪਵਿੱਤਰ ਅਸਥਾਨ, ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਸ਼ਾਮ ਵੇਲੇ ਦਾ ਇਹ ਸੁੰਦਰ ਨਜ਼ਾਰਾ ਤੁਸੀਂ ਵੇਖ ਸਕਦੇ ਹੋ। ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਬਾਣੀ ਦਾ ਪ੍ਰਭਾਵ ਇੱਥੇ ਹਰ ਵਕਤ ਚੱਲਦਾ ਹੈ। ਸੋ ਬਾਣੀ ਪੜ੍ਹੀ ਜਾਂਦੀ ਹੈ, ਸੁਣੀ ਜਾਂਦੀ ਹੈ। ਲੰਗਰ ਹਾਲ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ, ਜੋੜੇ ਘਰ ਵਿੱਚ ਸੇਵਾ ਕੀਤੀ ਜਾਂਦੀ ਹੈ। ਸੋ ਸ਼ਰਧਾ ਭਾਵਨਾ ਸੰਗਤ ਦੀ ਤੁਸੀਂ ਆਪ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਜੇ ਗੱਲ ਕਰੀਏ ਤਾਂ ਸੰਗਤਾਂ ਇੱਥੇ ਆ ਕੇ ਸਭ ਤੋਂ ਪਹਿਲਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ, ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਦਰ ਨਤਮਸਤਕ ਹੋਣ ਦੀ ਲਾਈਨਾਂ ਦੇ ਵਿੱਚ ਲੱਗ ਕੇ ਨਤਮਸਤਕ ਹੋਣ ਲਈ ਅੰਦਰ ਜਾਂਦੇ ਨੇ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀ ਹੋਈ ਹੈ। ਔਰ ਜੇ ਗੱਲ ਕਰੀਏ ਤਾਂ ਸੰਗਤ ਦੂਰੋਂ ਦੂਰੋਂ ਇੱਥੇ ਆਉਂਦੀ ਜ਼ਰੂਰ ਹੈ। ਅੱਜ ਸੰਗਤ ਨਾਲ ਗੱਲਬਾਤ ਕਰਾਂਗੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਂਦੇ ਜ਼ਰੂਰ ਆ, ਕੀ ਸੋਚ ਕੇ ਆਉਂਦੇ ਆ ਤੇ ਕੀ ਲੈ ਕੇ ਜਾਂਦੇ ਆ?
ਜੀ ਬਹੁਤ ਕੁਛ ਮਿਲਦਾ ਹੈ ਇੱਥੇ ਆ ਕੇ, ਜਿਹੜਾ ਕੁਛ ਮਨ ਦੀ ਸ਼ਰਧਾ ਹੁੰਦੀ, ਬੰਦਾ ਸੱਚੇ ਮਨ ਨਾਲ ਆਵੇ ਨਾ, ਸਾਰਾ ਕੁਛ ਮਿਲਦਾ ਇੱਥੇ।
ਸਭ ਤੋਂ ਪਹਿਲਾਂ ਤੁਸੀਂ ਦੱਸੋ ਆਏ ਕਿੱਥੋਂ?
ਅਸੀਂ ਜਿਸ ਫਤਿਹਾਬਾਦ ਤੋਂ ਆਏ ਹਾਂ, ਲਿਸਤਰ ਪਿੰਡ ਹੈ, ਹਾਂਜੀ, ਹਰਿਆਣਾ ਤੋਂ।
ਜੀ ਜੀ। ਤੇ ਪਹਿਲੀ ਵਾਰੀ ਆਏ ਹੋ ਇੱਥੇ?
ਨਹੀਂ, ਅਸੀਂ ਦੂਸਰੀ ਤੀਸਰੀ ਵਾਰ ਆਏ ਹਾਂ। ਇੰਨੀ ਸ਼ਾਂਤੀ ਮਿਲਦੀ ਹੈ, ਬੰਦਾ ਇੰਝ ਕਹਿੰਦਾ ਵੀ ਸਭ ਕੁਛ ਹੀ ਪਾ ਲਿਆ ਇੱਥੇ ਆ ਕੇ। ਮੈਂ ਤਾਂ ਤੀਸਰੀ ਚੌਥੀ ਵਾਰ ਆਈ ਹਾਂ ਔਰ ਇੰਨਾ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ।
ਕੀ ਲੱਗਦਾ ਕਿ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਆ ਕੇ ਸਭ ਕੁਝ ਬਾਹਰਲੀ ਦੁਨੀਆ ਭੁੱਲ ਜਾਂਦਾ ਬੰਦਾ?
ਹਾਂਜੀ, ਮੈਨੂੰ ਤਾਂ ਇਹ ਲੱਗਦਾ ਹੈ ਨਾਨਕ ਬਾਬਾ ਜੀ ਦੀ ਨਗਰੀ ਵਿੱਚ ਆ ਕੇ ਨਾ, ਨਾਨਕ ਦੇ ਵਿੱਚ, ਮੈਨੂੰ ਤਾਂ ਇਹ ਮਤਲਬ ਆਪਣੇ ਆਪ ਹੀ ਅੰਦਰੋਂ ਕੁਛ ਮਹਿਸੂਸ ਜਿਹਾ ਹੁੰਦਾ ਬਈ ਮਾਲਕ ਦੇ ਨਾਲ ਜੁੜ ਗਿਆ ਬੰਦਾ।
ਸੰਗਤ ਨੂੰ ਥੋੜ੍ਹਾ ਦੱਸਾਂਗੇ ਕਿ ਜਦੋਂ ਅਸੀਂ ਇਸ ਅਸਥਾਨ 'ਤੇ ਜਾਂਦੇ ਹਾਂ, ਅੰਦਰ ਪੈਰ ਧੋ ਕੇ ਅੰਦਰ ਹੀ ਜਾਂਦੇ ਹਾਂ ਤਾਂ ਕਿਵੇਂ ਦਾ ਮਹਿਸੂਸ ਹੁੰਦਾ? ਕਿਉਂਕਿ ਬਾਹਰ ਜਦੋਂ ਅਸੀਂ ਘਰੋਂ ਸੋਚ ਕੇ ਚੱਲਦੇ ਹਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪ ਹੀ ਫਿਰ ਅੱਗੋਂ ਲੈਣ ਵਾਸਤੇ ਆ ਜਾਂਦੇ ਨੇ ਵੀ ਤੂੰ ਇੱਕ ਵਾਰ ਤੁਰ ਤਾਂ ਸਹੀ ਘਰੋਂ।
ਹਾਂਜੀ, ਮੈਂ ਤਾਂ ਐਵੇਂ ਹੀ ਲੱਗਦਾ ਵੀ ਜਦੋਂ ਹਰ ਕੋਈ ਬੰਦਾ ਆਉਂਦਾ ਵੀ ਜਾਣਾ ਉੱਥੇ ਤੇ ਬਹੁਤ ਹੀ ਵਧੀਆ ਲੱਗਦਾ।
ਸੋ ਕੀ ਲੈ ਕੇ ਜਾਣਾ ਚਾਹੀਦਾ ਇੱਥੋਂ? ਕਿਉਂਕਿ ਇੱਥੇ ਆ ਕੇ ਵੇਖਿਆ ਗਿਆ ਕਿਤੇ ਫੋਟੋਆਂ ਦਾ, ਕਿਉਂਕਿ ਜ਼ਿਆਦਾ ਫੋਟੋ ਦਾ ਕੇਂਦਰ ਨਾ ਬਣ ਜਾਵੇ, ਆਉਂਦੇ ਨੇ ਗੋਲਡਨ ਟੈਂਪਲ ਹੈ, ਹਰਿਮੰਦਰ ਸਾਹਿਬ ਹੈ, ਵੀ ਫੋਟੋ ਕਰਵਾ ਲਈਏ, ਪਰ ਲੈ ਕੇ ਕੀ ਜਾਣਾ ਚਾਹੀਦਾ ਇੱਥੋਂ?
ਨਹੀਂ ਜੀ, ਇੱਥੇ ਮਾਨਵਤਾ ਦੀ ਜਿੰਨੀ ਸੇਵਾ ਹੋ ਰਹੀ ਹੈ, ਬੰਦੇ ਨੂੰ ਕੋਈ ਉੱਚ ਨੀਚ ਦਾ ਕੋਈ ਕਿਸੇ ਤਰ੍ਹਾਂ ਭੇਦਭਾਵ ਤੇ ਇੰਨੀ ਮਤਲਬ ਸਾਰੇ ਸੇਵਾ ਕਰਦੇ ਨੇ, ਛੋਟੇ ਵੱਡੇ ਅਮੀਰ ਗਰੀਬ ਕਿਸੇ ਤਰ੍ਹਾਂ ਦੇ ਸਾਰੇ ਹੀ ਇੰਝ ਨਹੀਂ ਵੀ ਕੋਈ ਗਰੀਬਾਂ ਦੀ ਹੈ ਜਾਂ ਅਮੀਰਾਂ ਦੀ ਹੈ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਇੱਥੇ। ਸਾਰਿਆਂ ਦਾ ਬਰਾ- ਮਾਨਵਤਾ ਦੀ ਬਰਾਬਰ ਸੇਵਾ ਹੋ ਰਹੀ ਹੈ। ਸਾਰਾ ਅਟੂਟ ਲੰਗਰ ਹੈ, ਕਿਸੇ ਤਰ੍ਹਾਂ ਦਾ ਸਾਰੇ ਮਤਲਬ ਐਨ ਦੇਖਿਆ ਵੀ ਸਾਰੇ ਖੁਸ਼ ਤੇ ਔਰ ਸੰਤੁਸ਼ਟ ਵੇਖ ਰਹੇ ਨੇ।
ਸਕੂਨ ਕਿੰਨਾ ਕੁ ਮਿਲਦਾ ਜਦੋਂ ਆਪਾਂ ਅੰਦਰ ਜਾਂਦੇ ਹਾਂ? ਕਿੰਨਾ ਕੁ?
ਸਕੂਨ ਤਾਂ ਬਹੁਤ ਜ਼ਿਆਦਾ ਹੀ ਮਿਲਦਾ, ਮਤਲਬ ਐਨ ਜਿਵੇਂ ਅੱਖਾਂ ਦੇ ਵਿੱਚੋਂ ਹੰਝੂ ਹੀ ਆ ਜਾਂਦੇ ਨੇ ਵੀ ਮੈਨੂੰ ਤਾਂ ਵੀ ਜਿੰਨਾ ਮਿਲਿਆ ਹੈ, ਮੈਂ ਤਾਂ ਉਹ ਕਹਿ ਰਹੀ ਹਾਂ, ਬਾਕੀ ਤਾਂ ਆਪਦੀ ਆਪਦੀ ਭਾਵਨਾ ਔਰ ਸ਼ਰਧਾ ਹੈ।
ਬਿਲਕੁਲ।
ਹਾਂਜੀ।
ਸੋ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ। ਸੰਗਤ ਦੂਰੋਂ ਦੂਰੋਂ ਇੱਥੇ ਪਹੁੰਚੀ ਹੈ। ਤੁਸੀਂ ਅ, ਵੇਖ ਸਕਦੇ ਹੋ ਕਿ ਸੰਗਤਾਂ ਇੱਥੇ ਆ ਕੇ ਜਦੋਂ ਅ, ਇਹ ਚਰਨ ਗੰਗਾ ਤੋਂ ਚਰਨ ਧੋ ਕੇ ਅੰਦਰ ਜਾਂਦੀਆਂ ਨੇ ਤਾਂ ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦਰਸ਼ਨ ਦਿਦਾਰੇ ਕਰਕੇ ਸੰਗਤ ਨੂੰ ਮਨ ਨੂੰ ਬਹੁਤ ਸਕੂਨ ਮਿਲਦਾ। ਦਿਖਾ ਸਕਦੇ ਹਾਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਅ, ਲੋਕ ਇੱਥੇ ਆਉਂਦੇ ਨੇ ਔਰ ਇੱਥੇ ਆ ਕੇ ਅ, ਦਰਸ਼ਨ ਦਿਦਾਰੇ ਕਰਦੇ ਨੇ ਔਰ ਸੇਵਾ ਕਰਦੇ ਨੇ। ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਸੁਣੀ ਜਾਂਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ। ਸੋ ਗਾਈਡ ਵੀ ਸੱਚਖੰਡ ਐਸਜੀਪੀਸੀ ਵੱਲੋਂ ਜਿਹੜੇ ਵਿਦੇਸ਼ੀ ਆਉਂਦੇ ਉਹਨਾਂ ਨੂੰ ਗਾਈਡ ਵੀ ਪ੍ਰੋਵਾਈਡ ਕੀਤੇ ਜਾਂਦੇ। ਤੁਸੀਂ ਦੇਖ ਸਕਦੇ ਹੋ ਕਿ ਵਿਦੇਸ਼ੀਆਂ ਨੂੰ ਐਸਜੀਪੀਸੀ ਦੇ ਵੱਲੋਂ ਗਾਈਡ ਵੀ ਦਿੱਤੇ ਗਏ ਨੇ, ਕਿਉਂਕਿ ਬਾਹਰ ਦੇ ਲੋਕਾਂ ਦੀ ਭਾਸ਼ਾ ਔਰ ਇੱਥੇ ਪੰਜਾਬੀ ਦੇ ਵਿੱਚ ਅ, ਨਹੀਂ ਉਹਨਾਂ ਨੂੰ ਆਉਂਦੀ, ਤਾਂ ਸਮਝਾ ਕੇ ਉਹਨਾਂ ਨੂੰ ਸਾਰਾ ਕੁਝ ਦੱਸਿਆ ਜਾਂਦਾ ਹੈ ਕਿ ਕਿਵੇਂ ਇੱਥੇ ਮਰਿਆਦਾ ਰੱਖਣੀ ਹੈ, ਕਿਵੇਂ ਅੰਦਰ ਜਾਣਾ ਹੈ ਔਰ ਸਾਰਾ ਕੁਝ ਬੜੇ ਹੀ ਪਿਆਰ ਸਮ- ਨਾਲ ਸਮਝਾਇਆ ਜਾਂਦਾ ਜੀ। ਤੁਸੀਂ ਕਿੱਥੋਂ ਆਏ ਹੋ?
अहमदाबाद।
ਅ, ਅੰਦਰ ਦਰਸ਼ਨ ਦਾਰੇ ਕਰ ਲਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ?
हाँ, करना कर।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ ਜਦੋਂ ਆਪਾਂ ਦਰਸ਼ਨ ਦਾਰੇ ਕਰਨੇ?
ज्यादा सुकून मिलेगा भाई, गति मिलेगी, सुकून मिलेगा।
ਹਾਂਜੀ। ਕਿਆ
अहमदाबाद से है,
ਹੂੰ ਹੂੰ ਪਹਿਲੀ ਵਾਰੀ ਆਏ ਹੋ?
पहली बार आया है।
ਕਿਵੇਂ ਦਾ ਮਹਿਸੂਸ ਹੋਇਆ ਮ- ਮਨ ਨੂੰ ਸਕੂਨ ਜਦੋਂ ਦਰਸ਼ਨ ਹੀ ਕਰਦੇ ਆ ਥੱਲੇ ਉਤਰਨ ਸਾਰ?
दर्शन नहीं बुलाया इसलिए तो आए हैं।
ਕਿਆ ਬਾਤ ਹੈ!
दर्शन तो होगा ही ना, बुलाया इसलिए आए हैं।
तो परिवार समेत आए? परिवार समेत आए हो आप?
हाँ।
फैमिली के साथ ही आए हो ना?
हाँ, फैमिली के साथ।
बिल्कुल बिल्कुल। और क्या लगता है कि यहाँ इस दर पे आके अ, क्या अ, क्या लेके जाना चाहिए आपको?
आशीर्वाद।
हम तो आशीर्वाद लेके जाएंगे कि जो हम
सब कुछ दिया है, सब कुछ दिया है, आशीर्वाद चाहिए।
जी। हम्म। आशीर्वाद लेने हैं। कितनी उम्र है आपकी?
Eighty three.
Eighty six, क्या बात! और अ, आप आए हो पहली पहले भी आए हो?
मैं तो दो बार आई।
दो बार आए। आप कितनी बार?
पहली बार आए।
पहली बार।
बहुत अच्छा लगता है, सुकून लगेगा सबको, आशीर्वाद मिलेगा हमको।
हम्म, ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਭਾਰਤ ਦੇ ਕੋਨੇ-ਕੋਨੇ ਤੋਂ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਇੱਥੇ ਪਹੁੰਚਦੀ ਹੈ ਔਰ ਗੁਰੂ ਸਾਹਿਬ ਜੀ ਦਾ ਅ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ ਕਿ ਉਹ ਹੀ ਆਪਣਾ ਆਸ਼ੀਰਵਾਦ ਦੇ ਕੇ ਇੱਥੇ ਬੁਲਾਉਂਦੇ ਨੇ ਤੇ ਤਾਂ ਹੀ ਅਸੀਂ ਆ ਕੇ ਇੱਥੇ ਨਤਮਸਤਕ ਹੁੰਦੇ ਹਾਂ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪਣੇ ਸੇਵਕਾਂ ਤੇ ਕਿਰਪਾ ਕਰਦੇ ਨੇ। ਅ, ਮਤਲਬ ਕਿੱਥੋਂ ਆਏ ਹੋ?
ਜੀ, ਗੁਰੂ ਸਾਹਿਬ ਤੋਂ।
ਅ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ ਜਦੋਂ ਅਸੀਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਰਸ਼ਨ?
ਹਾਂ, ਮਿਲਦਾ ਬਹੁਤ ਜ਼ਿਆਦਾ।
ਕਿੰਨਾ ਕੁ ਸਕੂਨ ਮਿਲਦਾ? ਠੀਕ ਹੈ ਜੀ। ਹਾਂਜੀ, ਸੋ ਹੋਰ ਵੀ ਸੰਗਤ ਆਉਂਦੀ ਹੈ ਔਰ ਜਿਹੜਾ ਕਿ ਇੱਥੇ ਆ ਕੇ ਦੱਸਿਆ ਜਾਂਦਾ ਕਿ ਕੋਈ ਅੰਦਰ ਕਿਸੇ ਤਰ੍ਹਾਂ ਦੀ ਕੋਈ ਗਲਤ ਵਸਤੂ ਨਾ ਲੈ ਕੇ ਜਾਵੇ। ਗੱਲਬਾਤ ਕਰਦੇ ਆ, ਕਿਵੇਂ ਸੰਗਤ ਨੂੰ ਗਾਈਡ ਕਰਦੇ ਹੋ?
ਇਹਨੂੰ ਜੋ ਸਾਂ ਪਿਆਰ ਨਾਲ ਕਹੀਏ ਬਾਈ, ਆਪਣਾ ਜੋ ਜਰਦਾ, ਬੀੜੀ, ਤਮਾਕੂ ਵਗੈਰਾ ਤੁਹਾਡੇ ਕੋਲ ਹੈਗਾ, ਉਹ ਬਾਹਰ ਕੱਢ ਦਿਓ, ਅੰਦਰ ਲੈ ਕੇ ਨਹੀਂ ਜਾਣਾ, ਬਿਲਕੁਲ ਅਲਾਉਡ ਨਹੀਂ ਹੈਗਾ ਅੰਦਰ। ਇੰਨੀ ਗੱਲ ਕਰਦੇ ਬਸ, ਬਾਕੀ ਨਹੀਂ ਕੋਈ।
ਔਰ ਕਈ ਵਾਰੀ ਵੇਖਿਆ ਗਿਆ ਕਿ ਬਾਹਰੋਂ ਆਉਂਦੇ ਨੇ, ਮਰਿਆਦਾ ਦਾ ਪਤਾ ਨਹੀਂ ਹੁੰਦਾ, ਫਿਰ ਤੁਸੀਂ ਕਿਵੇਂ ਨਾ ਕਿਵੇਂ ਸਮਝਾਇਆ ਜਾਂਦਾ? ਕਿਉਂਕਿ ਕਈ ਵਾਰੀ ਵੇਖਿਆ ਕਿ ਬੈਗ ਦੇ ਵਿੱਚ ਜੁੱਤੀਆਂ ਵੀ ਅੰਦਰ ਲੈ ਜਾਂਦੇ।
ਉਹ ਫਿਰ ਕਢਾ ਦੀ ਹੈ, ਬੈਗ ਚੈੱਕ ਕਰਦੇ ਆ, ਬੈਗ ਕਢਾ ਚੈੱਕ ਕਰਾ ਕੇ ਫਿਰ ਅੰਦਰ ਜਾਂਦੀ ਹੈ। ਬੈਗ ਚੈੱਕ ਕਰੀ ਸਾਰੇ, ਬੈਗ ਚੈੱਕ ਕਰਾ ਕੇ ਸਾਰਾ ਫਿਰ ਅੰਦਰ ਜਾਂਦੀ ਆ।
ਬਿਲਕੁਲ
ਜੁੱਤੀਆਂ ਕੱਢੀ ਜਾਂਦੀ ਹੈ ਕਈਆਂ ਦੇ, ਉਹ ਫਿਰ ਬਾਹਰ ਭੇਜੀਦਾ ਵਾਪਸ।
ਬਿਲਕੁਲ ਜੀ।
ਹਾਂਜੀ, ਉਹ ਪਿਆਰ ਨਾਲ ਸਮਝਾਈਦਾ ਉਹਨਾਂ ਨੂੰ ਬਈ ਇਸ ਤਰ੍ਹਾਂ ਨਹੀਂ ਕਰਨਾ, ਮਰਿਆਦਾ ਦੇਖੋ।
ਸਾਰਾ ਦਿਨ ਤੁਸੀਂ ਇੱਥੇ ਸੇਵਾ ਕਰਦੇ ਹੋ, ਦੇਖਿਆ ਤੁਸੀਂ ਸੇਵਾ ਕਰਦੇ ਹੋ, ਸੰਗਤ ਨੂੰ ਬੜੇ ਪਿਆਰ ਨਾਲ ਸਮਝਾਉਂਦੇ ਹੋ। ਕਿੰਨੀ ਕੁ ਸੰਗਤ, ਕਿਉਂਕਿ ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਕਿੰਨੀ ਕੁ ਸੰਗਤ?
ਬੜੀ ਬੜੀ ਦੂਰ, ਮੈਂ ਆਲ ਵਰਲਡ ਦੀ ਸੰਗਤ ਹੈਗੀ ਹੈ, ਆਲ ਵਰਲਡ ਦੀ ਸੰਗਤ ਆ ਰਹੀ ਹੈ। ਹਾਂਜੀ, ਹੋਰ ਕੋਈ ਨਹੀਂ ਹੈਗਾ। ਸਭ ਨੂੰ ਪਿਆਰ ਨਾਲ ਸਮਝਾਈ ਜਾ, ਮਰਜ਼ੀ ਹੋਵੇ ਸਭ ਨੂੰ ਸਮਝਾ ਦਈਏ, ਪੰਜਾਬੀ 'ਚ, ਅੰਗਰੇਜ਼ੀ ਸਮਝਾ ਲਈ ਆ, ਹਿੰਦੀ ਸਮਝਾ ਲਈ ਆ।
ਕਿਆ?
ਹਾਂਜੀ, ਅਸੀਂ ਆਏ ਅਸੀਂ ਹੈਗੇ ਚੌਰਾਸੀ ਯੂਪੀ 'ਚ ਆਏ ਹਾਂ।
ਅੱਛਾ ਜੀ,
ਹਾਂਜੀ, ਇਹ ਸਭ ਭਾਸ਼ਾ ਜਾਣਦੇ ਸੀ, ਸਭ ਸਮਝਾ ਲਿਆ, ਪਿਆਰ ਨਾਲ ਸਮਝਾਈਦਾ, ਹੱਥ ਜੋੜ ਕੇ ਕਹੀਦਾ ਬਾਈ ਅੰਦਰ ਇਹ ਫੋਟੋਆਂ ਖਿੱਚਦੇ ਆ, ਜੱਫੀਆਂ ਪਾ ਕੇ ਉਹਨਾਂ ਨੂੰ ਵੀ ਕਹੀਦਾ ਬਾਈ ਇਹ ਕੰਮ ਨਹੀਂ ਕਰਨਾ ਆਪਾਂ।
ਠੀਕ ਹੈ ਜੀ। ਕੀ ਲੱਗਦਾ ਕਿ ਇੱਥੋਂ ਲੈ ਕੇ ਵੀ ਕੁਝ ਜਾਣਾ ਚਾਹੀਦਾ ਜਦੋਂ ਅਸੀਂ ਜਾਂਦੇ? ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ, ਇੱਥੇ ਆ ਕੇ ਕੀ ਲੈ ਕੇ ਜਾਣਾ ਚਾਹੀਦਾ? ਐ ਨਾ ਹੋਵੇ ਕਿ ਅਸੀਂ ਫੋਟੋ ਖਿਚਵਾ ਕੇ ਚਲੇ ਜਾਈਏ।
ਆਪਾਂ ਨੇ ਇਹੋ ਕਹੀਆ ਬਈ ਆਪਾਂ ਕੁਝ ਲੈਣ ਆਏ ਆ ਇੱਥੇ, ਆਪਾਂ ਉਹ ਕੰਮ ਕਰੀਏ ਜਿਹੜਾ ਸਾਨੂੰ ਇੱਥੇ ਮਿਲੇ ਕੁਝ। ਆਪਾਂ ਤਾਂ ਇੰਨੀ ਸ਼ਰਧਾ ਨਾਲ ਆਏ ਆਉਂਦੇ ਹਾਂ ਤੇ ਸਾਨੂੰ ਜੇ ਮਿਲਿਆ ਨਾ ਕੋਈ ਤੇ ਫਾਇਦਾ ਕੀ ਹੈ? ਆਪਾਂ ਹੁਣ ਜਿਹੜਾ ਆਏ ਆ, ਸਾਨੂੰ ਸਭ ਕੁਝ ਮਿਲਿਆ, ਗੁਰੂ ਰਾਮਦਾਸ ਦੀ ਬੜੀ ਕਿਰਪਾ ਸਾਡੇ ਤੇ, ਸਭ ਕੁਝ ਸਾਨੂੰ ਇੱਥੇ ਮਿਲਿਆ, ਹਰ ਜਿਹੜੀ ਚੀਜ਼ ਮੰਗੀ ਉਹ ਸਭ ਮਿਲੀ ਸਾਨੂੰ, ਸਭ ਕੁਝ ਆਪਣਾ ਬਣਾਇਆ, ਸਭ ਕੁਝ ਹਰ ਚੀਜ਼ ਆਪਣੀ ਹੈ।
ਬਿਲਕੁਲ ਬਿਲਕੁਲ। ਕੀ ਲੈ ਕੇ ਜਾਣਾ ਚਾਹੀਦਾ? ਦੇਖੋ, ਮੈਂ ਵੇਖਦਾ ਹੁੰਦਾ ਕਿ ਫੋਟੋਆਂ ਜ਼ਿਆਦਾ ਖਿੱਚੀ ਜਾਂਦੀਆਂ
ਇਹ ਤਾਂ ਫੋਟੋਆਂ ਲੋਕਾਂ ਨੇ ਪਿਕਨਿਕ ਸਪੋਟ ਬਣਾਤਾ ਵਾ, ਜੇ ਮਨਾ ਕਰੋ ਕਿਸੇ ਨੂੰ ਤੇ ਉਹ ਹਟਦੇ ਨਹੀਂ ਹਲੇ। ਕਹੋ ਅੱਗੋਂ ਗੱਲ ਕਰ ਲਾਤੋਂ ਉੱਚੀ ਕੌਣ ਰੋਕਣਾ ਸਾਨੂੰ, ਅਸੀਂ ਨਹੀਂ ਰੁਕਦੇ, ਅਸੀਂ ਜੋ ਮਰਜ਼ੀ ਕਰੀਏ।
ਔਰ ਐਸਜੀਪੀਸੀ ਵੱਲੋਂ ਵੀ ਕਿਹਾ ਗਿਆ ਕਿ ਵੀਡੀਓ ਜਾਂ ਫੋਟੋਆਂ ਨਹੀਂ ਕਰਨੇ ਚਾਹੀਦੇ, ਪਰ ਫਿਰ ਵੀ ਲੋਕ ਕਰਦੇ।
ਹਾਂਜੀ ਹਾਂਜੀ, ਨਹੀਂ ਹਟਦੇ ਲੋਕ, ਬੜਾ ਸਮਝਾਈਦਾ, ਬੜੀ ਬੜਾ ਕਹੀਦਾ, ਕਈ ਤੇ ਲੜਨ ਤੱਕ ਜਾਂਦੇ ਆ, ਇੰਝ ਕਰੋ ਇੰਝ ਕਰੋ, ਕੰਮ ਕਰਨਾ ਜੀ ਅਸੀਂ ਅਸੀਂ ਆਪਾਂ ਆਪਣੀ ਮਰਜ਼ੀ ਕਰਨੀ ਹੈ।
ਬਿਲਕੁਲ ਜੀ। ਸੋ ਸੰਗਤ ਨੂੰ ਬੜੇ ਹੀ ਪਿਆਰ ਨਾਲ ਇੱਥੇ ਗਾਈਡ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਮਰਿਆਦਾ ਬਾਰੇ ਨਹੀਂ ਪਤਾ ਕਿ ਅੰਦਰ ਕਿਵੇਂ ਜਾਣਾ ਹੈ ਔਰ ਕਿਵੇਂ ਜਾ ਕੇ ਨਤਮਸਤਕ ਹੋਣਾ, ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ। ਇੱਥੇ ਆ ਕੇ ਇਹ ਨਾ ਰਹੇ ਕਿ ਇਕੱਲੀ ਫੋਟੋ ਖਿਚਵਾ ਕੇ ਚਲੇ ਜਾਈਏ, ਫੋਟੋਆਂ ਤੱਕ ਸੀਮਿਤ ਨਾ ਰਹੀਏ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਇੱਥੋਂ ਖੁਸ਼ੀਆਂ ਲੈ ਕੇ ਜਾਣੀ, ਜੋੜੇ ਘਰ ਸੇਵਾ ਕਰਨੀ ਚਾਹੀਦੀ ਹੈ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨੇ ਚਾਹੀਦੇ ਨੇ। ਸੋ ਹੋਰ ਵੀ ਸੰਗਤ ਪਹੁੰਚੀ। ਕਿੱਥੋਂ ਆਏ ਜੀ?
ਰੋਹਤਕ ਤੋਂ, ਹਰਿਆਣਾ।
ਹਾਂ, ਕਿਵੇਂ ਦਾ ਲੱਗ ਰਿਹਾ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆਏ ਹੋ?
ਬਹੁਤ ਅੱਛਾ ਲੱਗ ਰਿਹਾ।
ਕੀ ਲੱਗਦਾ ਕਿ ਇੱਥੋਂ ਕੀ ਲੈ ਕੇ ਜਾਣਾ ਚਾਹੀਦਾ ਸਾਨੂੰ?
ਸਾਨੂੰ ਸਭ ਕੁਝ ਦਿੱਤਾ ਹੋਇਆ ਤਾਂ ਹੀ ਅਸੀਂ ਆਏ ਹਾਂ ਤੇ ਅਸੀਂ ਵੀ ਜੇ ਇੱਛਾ ਕੋ ਮੰਗਾਂਗੇ, ਉਹ ਸਾਨੂੰ ਮਿਲਦੀ ਹੈ।
ਸਭ ਕੁਝ ਮਿਲਦਾ।
ਹਾਂਜੀ, ਪਹਿਲੀ ਵਾਰੀ ਆਇਆ ਹੈ।
ਪਹਿਲੀ ਵਾਰੀ ਆਏ ਹੋ? ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਸਕੂਨ ਮਿਲਿਆ।
ਪਰਿਵਾਰ ਸਮੇਤ ਆਏ ਹੋ?
ਹਾਂਜੀ।
ਔਰ ਹਰ ਸਾਲ ਹੀ ਆਉਂਦੇ ਹੋ?
ਨਹੀਂ, ਪਹਿਲੀ ਵਾਰ ਆਏ ਹੈ।
ਪਹਿਲੀ ਵਾਰੀ ਆਏ ਹੋ?
ਹਾਂਜੀ।
ਵਧੀਆ ਲੱਗ ਰਿਹਾ ਇੱਥੇ ਆ ਕੇ?
ਬਹੁਤ ਵਧੀਆ।
ਅੰਦਰ ਜਾ ਕੇ ਨਤਮਸਤਕ ਹੋ ਆਏ ਹੋ? ਕੀ ਕੀ ਅੰਦਰ ਲੱਗਦਾ ਕਿ ਜਦੋਂ ਅਸੀਂ ਅੰਦਰ ਜਾਂਦੇ ਹਾਂ, ਕਿੰਨਾ ਕੁ ਮਨ ਨੂੰ ਸਕੂਨ?
ਬਹੁਤ ਸਕੂਨ ਮਿਲਦਾ ਹੈ। ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤ ਨੂੰ ਜਿਹੜੀ ਬਾਹਰ ਬੈਠੀ?
ਸਭ ਸੰਗਤ ਨੂੰ ਇੱਥੇ ਆਉਣਾ ਚਾਹੀਦਾ ਤੇ ਬਹੁਤ ਅੱਛੇ ਦਰਸ਼ਨ ਹੁੰਦੇ ਨੇ।
ਬਿਲਕੁਲ।
ਬਹੁਤ।
ਸੋ ਸੰਗਤ ਤੁਸੀਂ ਦੇਖਦੇ ਹੋ ਬੜੀ ਦੂਰੋਂ ਦੂਰੋਂ ਇੱਥੇ ਪਹੁੰਚੀ ਹੈ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਕਿਉਂਕਿ ਇਹ ਉਹ ਦਰ ਹੈ ਜਿੱਥੇ ਆ ਕੇ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਂਦੀਆਂ ਨੇ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ ਸਭ ਸੇਵਕਾਂ ਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਸ਼੍ਰੀ ਸੱਚਖੰਡ ਸ਼੍ਰੀ Darbar Sahib ਹੈ ਔਰ ਸੰਗਤ ਨਤਮਸਤਕ ਹੋਣ ਲਈ ਅੰਦਰ ਜਾ ਰਹੀ ਹੈ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੋਂ ਖੁਸ਼ੀਆਂ ਪ੍ਰਾਪਤ ਕੀਤੇ ਜਾ ਰਹੀਆਂ ਨੇ। ਸੋ ਦੂਰ ਦਰਾਡਿਓ ਸੰਗਤ ਇੱਥੇ ਪਹੁੰਚੀ ਹੈ ਔਰ ਜੇ ਗੱਲ ਕਰੀਏ ਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਇੱਥੇ ਪਹੁੰਚਦੀ ਹੈ। ਸਾਡਾ ਮਕਸਦ ਸੀ ਕਿ ਅਸੀਂ ਇੱਥੋਂ ਲੈ ਕੇ ਕੀ ਜਾਣਾ, ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਲੈ ਕੇ ਜਾਣੀ ਚਾਹੀਦੀਆਂ, ਨਾ ਕਿ ਇਕੱਲਾ ਫੋਟੋਆਂ ਤੱਕ ਹੀ ਸੀਮਿਤ ਰਹੀਏ। ਸੋ ਵੀਰ ਜੀ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਸੱਚਖੰਡ ਸ਼੍ਰੀ Darbar Sahib ਆਉਂਦੇ ਹਾਂ, ਇੱਥੋਂ ਕੀ ਲੈ ਕੇ ਜਾਣਾ ਚਾਹੀਦਾ, ਨਾ ਕਿ ਫੋਟੋ ਤੱਕ ਹੀ ਸੀਮਿਤ ਰਹੀਏ?
ਆ ਤੁਸੀਂ ਇੱਥੇ ਆਓ ਤਾਂ ਤੁਸੀਂ ਅੰਦਰ ਬਾਓ, ਤੁਸੀਂ ਅੰਦਰ ਬਹਿਣਾ ਚਾਹੀਦਾ। ਤੁਹਾਨੂੰ ਜਿਹੜੇ ਵੀ ਸ਼ਬਦ ਹੋ ਰਹੇ ਨੇ, ਪਾਠ ਚੱਲ ਰਿਹਾ, ਉਹ ਬਹਿ ਕੇ ਤੁਸੀਂ ਅੱਧਾ ਘੰਟਾ, ਪੌਣਾ ਘੰਟਾ ਇੱਥੇ ਬਾਓ ਤੇ ਫਿਰ ਤੁਸੀਂ ਬਾਅਦ ਵਿੱਚ ਜਾਓ। ਅਸੀਂ ਬੰਗਲੌਰ ਤੋਂ ਆਏ ਹਾਂ, ਰਾਈਟ? ਤੇ ਫਿਰ ਇੱਥੇ ਆ ਕੇ ਨਾ, like you you get that spirituality and all those things, so it, it's very nice you come here, you sit inside, ਉਹ ਵਧੀਆ ਲੱਗਦਾ ਹੈ। ਮਤਲਬ ਮੈਨੂੰ ਇੱਕ ਸਾਲ ਤੋਂ ਬਾਅਦ ਹੈ ਨਾ ਤੇ ਇਮੋਸ਼ਨਲ ਵੀ ਹੋ ਜਾਂਦਾ ਤੇ it's very nice. ਤੁਸੀਂ ਜਦ ਵੀ ਆਓ, ਅੰਦਰ ਬੈਠੋ, ਪਾਠ ਸੁਣੋ, ਕੀਰਤਨ ਸੁਣੋ ਤੇ ਮਹਾਰਾਜ ਦੀ ਆਸ਼ੀਰਵਾਦ ਲੈ ਕੇ ਫਿਰ ਉੱਥੋਂ ਜਾਓ।
ਜਦੋਂ ਅੱਖਾਂ ਬੰਦ ਕਰਕੇ ਅੰਦਰ ਬੈਠਦੇ ਤਾਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ, ਕੀ ਮਹਿਸੂਸ ਹੁੰਦਾ?
ਉਹ ਤਾਂ ਫਿਰ ਤੁਸੀਂ ਕਹਿ ਵੀ ਨਹੀਂ ਸਕਦੇ, ਉਹ ਤਾਂ ਲਫ਼ਜ਼ ਹੀ ਨਹੀਂ ਕਹਿ ਸਕਦੇ ਤੁਸੀਂ, ਬਸ ਤੁਸੀਂ ਉਹਨਾਂ ਦੇ ਨਾਲ ਬਸ ਬਹਿ ਜਾਂਦੇ ਤੁਸੀਂ।
ਪਰ ਕਈ ਲੋਕ ਫੋਟੋਆਂ ਖਿਚਾਉਣ ਤੱਕ ਹੀ ਸੀਮਿਤ ਰਹਿੰਦੇ, ਬਸ ਆਏ ਅਸੀਂ ਫੋਟੋਆਂ ਕਰਾ ਲਈਏ ਵੰਨ ਸਵੰਨੀਆਂ। ਪਰ ਮੇਰਾ ਪਹਿਲਾ ਸਵਾਲ ਇਹ ਸੀ ਲੈ ਕੇ ਕੀ ਜਾਣਾ ਚਾਹੀਦਾ, ਕਿਉਂਕਿ ਇਸ ਦਰ ਤੇ ਆਏ ਆ, ਪਾਵਨ ਪਵਿੱਤਰ ਸਥਾਨ ਹੈ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਹੈ, ਇੱਥੋਂ ਲੈ ਕੇ ਕੀ ਜਾਣਾ ਚਾਹੀਦਾ ਸਾਨੂੰ?
ਹਾਂਜੀ ਹਾਂਜੀ।
ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਸਾਡੇ ਹੱਥ 'ਚ ਸਾਨੂੰ ਕੀ ਲੈ ਕੇ ਜਾਣਾ ਚਾਹੀਦਾ, ਇਕੱਲੀ ਫੋਟੋ ਖਿੱਚ ਕੇ ਨਹੀਂ ਲੈ ਕੇ ਜਾਣਾ?
ਨਹੀਂ, ਵੇਖੋ, ਤੁਸੀਂ ਜਦ ਵੀ ਅੰਦਰ ਆਓ ਨਾ, ਤੁਸੀਂ ਮਹਾਰਾਜ ਜੀ ਦਾ ਆਸ਼ੀਰਵਾਦ ਤਾਂ ਲੈਣਾ ਹੀ ਲੈਣਾ। ਤੁਸੀਂ ਅੰਦਰ ਬੈਠੋ ਤੇ ਜਿਹੜਾ ਵੀ ਗਿਆਨ ਇੱਥੇ ਜਿਹੜਾ ਵੀ ਬਟ ਰਿਹਾ ਹੁੰਦਾ ਨਾ, ਤੁਸੀਂ ਉਹ ਲੈ ਕੇ ਜਾਣਾ। ਮਤਲਬ ਹਿਸਟਰੀ ਉਹ ਜੋ ਵੀ ਹੈ ਨਾ, ਤੁਸੀਂ ਉਹ ਲੈ ਕੇ ਜਾਓ ਬਸ।
ਸੋ ਹੋਰ ਵੀ ਸੰਗਤ ਪਹੁੰਚੀ ਹੈ, ਤੁਸੀਂ ਕਿੱਥੋਂ?
ਮੈਂ ਕਰਨਾਲ ਤੋਂ ਹਾਂ।
ਕੀ ਲੱਗਦਾ ਕਿ ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਦਰਸ਼ਨ ਦਿਦਾਰੇ ਕਰਕੇ?
ਸਵਰਗ ਹੈ ਧਰਤੀ ਦਾ, ਬਹੁਤ ਸੋਹਣਾ ਲੱਗਦਾ ਹੈ। ਅਰਦਾਸ ਲੈ ਕੇ ਆਈਦਾ ਹੈ ਤੇ ਕਿਰਪਾ ਹੁੰਦੀ ਹੈ।
ਸੋ ਕਿੰਨ ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ ਨਹੀਂ, ਬਹੁਤ ਵਾਰੀ ਆਏ ਹੋਏ ਹਾਂ।
ਉਹ ਕੀ ਕਹਿਣਾ ਚਾਹੋਗੇ ਸੰਗਤ ਨੂੰ, ਕਿਉਂਕਿ ਕਾਫੀ ਦੇਖਿਆ ਜਾਂਦਾ ਕਿ ਇੱਥੇ ਆ ਕੇ ਫੋਟੋਆਂ ਤੱਕ ਹੀ ਸੀਮਿਤ ਰਹਿ ਜਾਂਦਾ।
ਫੋਟੋਜ਼ ਨਾਲ ਸਿਰਫ ਇੱਕ ਮੈਮਰੀ ਕ੍ਰੀਏਟ ਹੁੰਦੀ ਹੈ, ਜਦੋਂ ਅੱਖਾਂ ਬੰਦ ਕਰਕੇ ਦੇਖਦੇ ਤਾਂ ਪੂਰੀ ਜ਼ਿੰਦਗੀ ਵਾਸਤੇ ਇੱਕ ਛਵੀ ਛਪ ਜਾਂਦੀ ਹੈ। ਫੋਟੋਜ਼ ਨਾਲੋਂ ਕੁਛ ਨਹੀਂ ਹੁੰਦਾ।
ਲੈ ਕੇ ਕੀ ਜਾਣਾ ਚਾਹੀਦਾ? ਕੀ ਲੱਗਦਾ ਕਿ ਇੱਥੇ ਆ ਕੇ ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਸਾਨੂੰ ਜੋੜੇ ਘਰ ਸੇਵਾ ਕਰਨੀ ਚਾਹੀਦੀ, ਲੰਗਰ ਹਾਲ ਸੇਵਾ ਕਰਨੀ ਚਾਹੀਦੀ, ਬਾਣੀ ਸੁਣਨੀ ਚਾਹੀਦੀ ਹੈ?
ਬਿਲਕੁਲ ਸੁਣਨੀ ਚਾਹੀਦੀ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਫੋਟੋਜ਼ ਨਾਲ ਕੁਝ ਹੋਏਗਾ। ਸੇਵਾ ਕਰਦੇ ਹਾਂ ਤੇ ਰੱਬ ਨਾਲ ਹੀ ਜੁੜੀਦਾ।
ਸੋ ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ ਕਿ ਇਸ ਦਰ ਤੇ ਆ ਕੇ?
ਸੰਗਤ ਨੂੰ ਇਹੀ ਕਹਾਂਗੀ ਮੈਂ, ਆਓ, ਮਰਿਆਦਾ ਵਿੱਚ ਆਓ, ਅੱਖਾਂ ਬੰਦ ਕਰੋ, ਬੈਠੋ, ਗੁਰੂ ਨਾਲ ਜੁੜੋ ਤੇ ਰੱਬ ਦਾ ਨਾਮ ਲਓ।
ਸੋ ਇੱਥੇ ਜਦੋਂ ਵੀ ਆਓ ਤਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਆ ਕੇ ਪਿਆਰ ਨਾਲ ਨਤਮਸਤਕ ਹੋਵੋ, ਬਾਣੀ ਸੁਣੋ, ਬਾਣੀ ਪੜ੍ਹੋ ਅਤੇ ਜੋੜੇ ਘਰ ਵਿੱਚ ਸੇਵਾ ਕਰੋ। ਜਿੱਥੇ ਵੀ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਤਾਂ ਇਸ ਦਰ ਤੇ ਆ ਕੇ ਜ਼ਰੂਰ ਸੇਵਾ ਕਰੋ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਹਰ ਇੱਕ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਆ ਕੇ ਸਭ ਦੀਆਂ ਖੁਸ਼ੀਆਂ ਜਿਹੜੇ ਕਿ ਝੋਲੀਆਂ ਖੁਸ਼ੀਆਂ ਨਾਲ ਭਰੀਆਂ ਜਾਂਦੀਆਂ ਨੇ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਸੇਵਕਾਂ ਤੇ ਅਪਾਰ ਕਿਰਪਾ ਕਰਦੇ ਨੇ। ਜਦੋਂ ਉਹ ਮਿਹਰ ਕਰਦੇ ਨੇ ਤਾਂ ਇਨਸਾਨ ਇਸ ਦਰ ਤੇ ਆ ਕੇ ਜ਼ਰੂਰ ਨਤਮਸਤਕ ਹੁੰਦਾ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸੰਗਤਾਂ ਸ਼ੁਕਰਾਨਾ ਵੀ ਕਰਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਨੇ ਤਾਂ ਹੀ ਅਸੀਂ ਇਸ ਦਰ ਤੇ ਆ ਕੇ ਨਤਮਸਤਕ ਹੁੰਦੇ ਹਾਂ। ਸੋ ਬੜੀ ਵੱਡੀ ਵਡਭਾਗੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਸੋ ਸੱਚਖੰਡ ਸ੍ਰੀ Darbar Sahib ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਤੇ ਇੱਥੇ ਆ ਕੇ ਲੈ ਕੇ ਕੀ ਜਾਣਾ ਚਾਹੀਦਾ। ਸੋ ਇੱਥੇ ਆ ਕੇ ਜਦੋਂ ਵੀ ਤੁਸੀਂ ਦਰਸ਼ਨ ਕਰਨ ਲਈ ਆਓ ਤਾਂ ਬੜੇ ਪਿਆਰ ਸਤਿਕਾਰ ਨਾਲ ਸਰੋਵਰ ਵਿੱਚ ਇਸ਼ਨਾਨ ਕਰਕੇ ਲੰਗਰ ਹਾਲ ਵੀ ਸੇਵਾ ਕਰੋ, ਜੋੜੇ ਘਰ ਵੀ ਸੇਵਾ ਕਰੋ, ਜਿੱਥੇ ਵੀ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਜ਼ਰੂਰ ਇਸ ਦਰ ਤੇ ਆ ਕੇ ਸੇਵਾ ਕਰੋ, ਕਿਉਂਕਿ ਸੇਵਾ ਦਾ ਫਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਜ਼ਰੂਰ ਦਿੰਦੇ ਹਨ। ਸੋ ਬਾਣੀ ਪੜ੍ਹੋ, ਬਾਣੀ ਸੁਣੋ। ਸੋ ਵੱਡੀ ਵੱਧ ਤੋਂ ਵੱਧ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਸਾਰਾ ਧਿਆਨ ਇਸ ਇਸ ਦਰ ਤੇ ਲਾਓ, ਨਾ ਕਿ ਇਕੱਲਾ ਫੋਟੋ ਤੱਕ ਸੀਮਿਤ ਰਹੋ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।